ਓਏ, ਇਹ ਤਾਂ ਬਦਲ ਰਹੇ ਨੇ ਮੀਟਰ, ਆਪਣੀ ਤਾਰਾਂ ਕੱਟਦੀਆਂ ਇਹਨਾਂ ਨੇ, ਲਾਈਟ ਵੀ ਬੰਦ ਕਰ ਦਿੱਤੀ। ਰੁਕਦੇ ਨਹੀਂ ਹੈਗੇ, ਰੋਕ ਨਹੀਂ ਰਹੇ। ਮੈਂ ਤਾਂ ਕਿਹਾ ਰੁਕ ਜਾ। ਤੂੰ ਕਿੰਨੇ ਟਾਈਮ ਚ ਆਉਣਾ? ਲਾ ਬਿੰਦਾ। ਲਾਈਟ ਚੱਲਦੀ ਕਰੋ ਯਾਰ, ਲਾਈਟ ਤੋਂ ਬਿਨਾਂ ਕਿਵੇਂ ਰਹਿਣਗੇ ਸਾਡੇ ਜਵਾਕ?
ਲਵਾਓ ਮੀਟਰ।
ਫਿਰ ਰੁਕ ਜਾਓ, ਦਸ ਮਿੰਟ ਆ ਜਾਂਦੇ ਨੇ ਬੰਦੇ, ਅਸੀਂ ਕਰਾ ਦਿੰਦੇ ਹਾਂ ਕੰਮ।
ਆ ਕਹੋ, ਅਸੀਂ ਨਹੀਂ ਯਾਰ ਕਿਸੇ ਨਾਲ ਗੱਲ ਕਰਨੀ ਹੈਗੀ।
ਮਹੀਨਾ ਕਿਵੇਂ ਹੋ ਗਿਆ? ਦੋ ਦਿਨ ਹੋਏ ਨੇ ਹਾਲੇ।
ਮਹੀਨਾ ਹੋ ਗਿਆ, ਮਹੀਨਾ, ਇੱਕ ਮਹੀਨਾ ਹੋ ਗਿਆ, ਇੱਕ ਮਹੀਨਾ ਹੋ ਗਿਆ।
ਮਹੀਨਾ ਮੁਨਾ ਕੋਈ ਨਹੀਂ ਹੋਇਆ।
ਚਾਰ ਜੂਨ ਦੀ ਚੈਕਿੰਗ ਹੋਈ ਵੇ ਤੁਹਾਡੀ।
ਫਿਰ ਚੈਕਿੰਗ ਹੋਇਆ ਮੀਟਰ ਤਾਂ ਹੁਣ ਕਿਹਾ ਤੁਸੀਂ।
ਤੁਸੀਂ ਬਦਲ ਨਹੀਂ ਦੇ, ਤੁਸੀਂ ਕਹਿ ਰਹੇ ਹੋ ਕੋਈ ਨਹੀਂ ਜੀ, ਇੱਕ ਦਿਨ, ਦੋ ਦਿਨ, ਇੱਕ ਦਿਨ, ਦੋ ਦਿਨ। ਤੁਸੀਂ ਤੁਹਾਡਾ ਤੁਸੀਂ ਅਸੀਂ ਲਾ ਰਹੇ ਹਾਂ ਮੀਟਰ, ਅਸੀਂ ਅਸੀਂ ਮੀਟਰ ਲਾਉਣ ਨੂੰ ਤਿਆਰ ਹਾਂ।
ਨਹੀਂ, ਲਾਈਟ ਤੋਂ ਬਿਨਾਂ ਤੁਸੀਂ ਸਾਰ ਦੋਗੇ? ਲਾਈਟ ਤੋਂ ਬਿਨਾਂ ਤੁਸੀਂ ਸਾਰ ਦੋਗੇ? ਤੁਹਾਡੇ ਜਵਾਕ ਸਾਰ ਲੈਣਗੇ?
ਅਸੀਂ ਮੀਟਰ ਲਾਉਣ ਨੂੰ ਅ, ਨਹੀਂ ਸਾਰ ਸਕਦੇ, ਤੁਸੀਂ ਵੀ ਨਹੀਂ ਸਾਰ।
ਗੱਲ ਸੁਣ, ਲਾਈਟ ਤੋਂ ਬਿਨਾਂ ਸਾਰ ਲੈਣਗੇ? ਚੱਲ ਫੇਰ ਦੀ ਲਾਈਟ ਚੱਲਦੀ ਜੋ ਹੋਊਗਾ ਫੈਸਲਾ ਕਰ ਲਾਂਗੇ, ਲਾਈਟ ਚੱਲਦੀ ਕਰੋ,
ਅਸੀਂ ਮੀਟਰ ਲਾਉਣ ਨੂੰ ਤਿਆਰ ਹਾਂ, ਤੁਸੀਂ ਨਹੀਂ ਲਵਾ ਰਹੇ ਹੈਗੇ ਮੀਟਰ ਪਰ।
ਮੀਟਰ ਲਾ ਦੇ ਫਿਰ ਲੈ ਪਰਾਂ।
ਲਾਈਟ ਚੱਲਦੀ ਕਰੋ।
ਮੀਟਰ ਲਾਓ, ਲਾਓ ਮੀਟਰ, ਲਾਓ ਮੀਟਰ, ਫਿਰ ਲਵਾਓ।
ਇਹ ਕੀ ਮਤਲਬ ਹੋਇਆ? ਮੀਟਰ ਸਮਾਰਟ ਨਹੀਂ ਲੱਗਣਾ ਹੈਗਾ, ਲਾਈਟ ਚੱਲਦੀ ਕਰ
ਜਿੰਦਾ ਲਾ ਯਾਰ ਨਰਿੰਦਰ ਨੂੰ, ਜਿੰਦਾ ਲਾ ਤੂੰ ਪਰੇ।
ਉਹ ਦੂਜੀ ਡਿਜੀਟਲ ਲਾ ਦੋ ਯਾਰ,
ਡਿਜੀਟਲ ਹੈ ਨਹੀਂ, ਅਸੀਂ ਕਿੱਥੋਂ ਲਾਈਏ ਫਿਰ ਹੁਣ?
ਹੈ ਨਹੀਂ, ਹੈ ਨਹੀਂ ਵੀਰ ਜੀ, ਹੈ ਨਹੀਂ ਸਾਡੇ ਕੋਲ।
ਜਿਹੜਾ ਚੱਲਦਾ ਚੱਲ- ਸਾਡੇ ਕਿਉਂ ਆਇਆ?
ਤੁਹਾਡਾ ਮੀਟਰ ਹੋਰ ਹੋਰ ਯਾਰ ਇੰਨੇ ਮੀਟਰ ਪਏ ਨੇ, ਦੱਸ ਤੂੰ ਕਿਹੜਾ ਮੀਟਰ ਨੇ? ਹੋਰ ਕਿ- ਹੋਰ ਨਹੀਂ ਕੋਈ ਮੀਟਰ ਛੇੜ ਰਿਹਾ ਕਿਸੇ ਨੂੰ, ਕਮਾਲ ਕਰੀ ਜਾਂਦੇ ਆ।
ਮੈਨੂੰ ਕੀ ਪਤਾ ਕਿਹਨੇ ਮੇਰੇ ਤੋਂ ਗਾਲਾਂ ਸੁਣੂਗਾ, ਕਿਹਨੇ ਉਹ ਕਰਾਈ ਆ। ਮੈਂ ਆਪਦਾ ਮੀਟਰ ਤੋੜੂੰਗਾ ਯਾਰ, ਤੁਸੀਂ ਮੈਨੂੰ ਇਹ ਦੱਸੋ।
ਉਹਨਾਂ ਹੋਰ ਇੰਨੇ ਆਹ ਦੇਖ ਕਿੰਨੇ ਕਿੰਨੇ ਘਰ ਨੇ ਆਲੇ ਦੁਆਲੇ ਬਸਤੇ ਨੇ, ਸਾਰੇ ਸਾਰੇ ਦੇ ਮੀਟਰ ਲੱਗੇ ਹੋਏ ਨੇ ਉਰੇ।
ਨਹੀਂ, ਮੈਂ ਮੈਂ ਆਪਣਾ ਮੀਟਰ ਤੋੜੂੰਗਾ।
ਫਿਰ ਤੁਹਾਨੂੰ ਪ੍ਰੋਬਲਮ ਕੀ ਆ?
ਤੇ ਤੈਨੂੰ
ਫਿਰ ਤੁਹਾਨੂੰ ਪ੍ਰੋਬਲਮ ਕੀ ਆ?
ਸਮਾਰਟ ਨਾ ਲਾ, ਤੂੰ ਦੂਜਾ ਲਾ ਦੇ।
ਜਿਹੜੀ
ਵੀਰ ਜੀ ਦੇਖੋ, ਮੀਟਰ
ਉਹ ਯਾਰ ਇਹ ਕੋਈ ਦੁਕਾਨ ਪਰਚੂਨ
ਸਪਲਾਈ ਲਾ ਰਹੀ
ਹੋਰ ਹੈ ਨਹੀਂ।
ਪਰਚੂਨ ਦੀ ਦੁਕਾਨ ਥੋੜੀ ਆ ਇਹ।
ਸਮਾਰਟ ਮੀਟਰ ਹੀ ਹੈ ਸਮਾਰਟ ਮੀਟਰ ਲੱਗ ਜੂਗਾ
ਉਹੀ ਮੀਟਰ ਲਾਵੇ, ਮੇਰੀ ਲਾਈਟ ਚੱਲਦੀ ਕਰੋ।
ਉਹ ਨਹੀਂ ਮੀਟਰ ਲੱਗਦਾ ਹੈਗਾ।
ਵੀਰ ਜੀ, ਦੇਖੋ।
ਤੁਸੀਂ ਐਂ।
ਇਹ ਮੁਲਾਜ਼ਮ ਸਾਡੇ ਕੱਲ ਪਿੰਡ ਢੀਂਗੇ ਦੇ ਵਿੱਚ ਮੀਟਰ ਬਦਲਣ ਲਈ ਗਏ ਸੀਗੇ। ਮੀਟਰ ਬਦਲਣ ਦਾ ਕੰਮ ਸਾਡਾ ਰੂਟੀਨ ਪ੍ਰੋਸੈਸ ਚੱਲਦਾ ਰਹਿੰਦਾ। ਹਰ ਵਕਤ ਕੋਈ ਖਰਾਬ ਮੀਟਰ ਹੁੰਦਾ ਜਾਂ ਕੋਈ ਹੋਰ ਏਦਾਂ ਦਾ ਹੁੰਦਾ, ਬਦਲਣ ਵਾਸਤੇ ਗਏ ਸੀਗੇ। ਉੱਥੇ ਸੰਬੰਧਿਤ ਖਪਤਕਾਰ ਵੱਲੋਂ ਉਹਨੂੰ ਰੋਕਿਆ ਗਿਆ ਫੋਰਸੀਬਲੀ, ਉਹਦੇ ਸਕੂਟਰ ਦੀਆਂ ਚਾਬੀਆਂ ਵਗੈਰਾ ਵੀ ਲੈ ਲਈਆਂ, ਮੀਟਰ ਵੀ ਆਪਣੇ ਕਬਜ਼ੇ 'ਚ ਲੈ ਲਿਆ। ਉਹਦੇ ਕਰਕੇ ਉਹਦੇ ਖਿਲਾਫ ਕੇਸ ਦਰਜ ਕਰਾਉਣ ਲਈ ਇਹਨਾਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ। ਦੋ ਲਾਈਨਮੈਨ ਗਏ ਸੀ ਸਾਡੇ ਤੇ ਦੋ ਜੇਈ ਸੀਗੇ, ਤੇ ਉਹਨਾਂ ਨੂੰ ਮਤਲਬ ਰੋਕਿਆ ਗਿਆ ਮੀਟਰ ਲਗਾਉਣ ਤੋਂ। ਬੇਸਿਕਲੀ ਪਹਿਲਾਂ ਵੀ ਇੱਕ ਦੋ ਵਾਰੀ ਅਹ, ਗਏ ਸੀਗੇ ਮੀਟਰ ਚੇਂਜ ਕਰਨ ਲਈ, ਬਟ ਉਹ ਸੰਬੰਧਿਤ ਖਪਤਕਾਰ ਖਪਤਕਾਰ ਵੱਲੋਂ ਕਿਹਾ ਗਿਆ ਕਿ ਮੇਰੀ ਪ੍ਰਾਈਸ ਚੇਂਜ ਕੀਤਾ ਜਾਵੇ, ਉਹਦੀ ਪ੍ਰਾਈਸ ਚੇਂਜ ਕਰਨ ਲਈ ਗਏ ਸੀ। ਮੀਟਰ ਖਰਾਬ ਸੀਗਾ, ਉਹ ਸਾਈਡ ਤੋਂ ਕਰੈਕ ਸੀਗਾ। ਐਦਾਂ ਦੇ ਮੀਟਰਾਂ ਦਾ ਮਤਲਬ ਬੋਰਡ ਦੀ ਰੈਗੂਲੇਸ਼ਨ ਮੁਤਾਬਕ, ਰੂਲਸ ਮੁਤਾਬਕ ਅਸੀਂ ਚੇਂਜ ਕਰਨੇ ਹੁੰਦੇ ਆ।
ਤੇ ਹੁਣ ਤੁਸੀਂ ਕਿਹੜਾ ਮੀਟਰ ਲਾਉਣ ਜਾ ਰਹੇ ਸੀ?
ਮੀਟਰ ਦੀ ਜਗ੍ਹਾ ਤੇ ਸਮਾਰਟ ਮੀਟਰ ਹੀ ਆ ਰਹੇ ਨੇ ਹੁਣ, ਬੋਰਡ ਤੋਂ ਲਗਾਏ ਜਾ ਰਹੇ। ਤਾਂ ਢਿੰਗੀ ਸਬ ਡਿਵੀਜ਼ਨ ਦੇ ਵਿੱਚ ਕੰਮ ਬੰਦ ਕੀਤਾ ਹੋਇਆ ਇਹਨਾਂ ਨੇ, ਤੇ ਨਾਭਾ ਡਿਵੀਜ਼ਨ ਦਾ ਵੀ ਕੰਮ ਬੰਦ ਕਰ ਦੇਣਗੇ। ਇਹ ਤਾਂ ਮੁਸ਼ਕਲ ਆਊਗੀ ਇੱਥੇ ਅ, ਢਿੰਗੀ 'ਚ ਵੀ ਇਸ ਟਾਈਮ ਫੀਡਰ ਬੰਦ ਪਏ ਨੇ, ਕੁਛ ਉਹਨਾਂ ਦੀ ਪਾਵਰ ਸਪਲਾਈ ਬੰਦ ਪਈ, ਉਹ ਵੀ।
ਜੇ ਨਾ ਹੱਲ ਹੋਇਆ ਫਿਰ ਤਾਂ ਅੱਗੇ ਆਉਣ ਵਾਲੇ ਦਿਨਾਂ 'ਚ ਵੱਡਾ ਨੁਕਸਾਨ ਹੋਊ।
ਜਿਹੜਾ ਸਿਸਟਮ ਚੱਲ ਰਿਹਾ ਉਹ ਤਾਂ ਚੱਲ ਰਿਹਾ, ਬਟ ਜੋ ਕਿਸੇ ਫਾਲਟ ਪੈਂਦਾ ਉਹਨੂੰ ਅਟੈਂਡ ਨਹੀਂ ਕਰ ਰਹੇ ਮੁਲਾਜ਼ਮ। ਦਫ਼ਤਰ ਦਾ ਵੀ ਢੀਂਗੀ ਦਾ ਸਬ ਡਿਵੀਜ਼ਨ ਦਾ ਕੰਮ ਬੜਾ।
ਖੋਤੀ ਲੀਡਰ ਸੀਗਾ, ਉਹ ਆਇਆ ਗੱਡੀ 'ਚ, ਉਹਨੇ ਉਹਨਾਂ ਨੂੰ ਨਾ ਰੋਕਿਆ ਨਾ ਕੁਝ ਕਿਹਾ। ਆਉਣ ਸਾਰ ਉਹਨੇ ਗੱਡੀ ਰੋਕੀ, ਦਰੀਆਂ ਕੱਢੀਆਂ, ਡੱਗੀ ਖੋਲੀ, ਦਰੀਆਂ ਵਿਛਾਉਣ ਲੱਗ ਗਿਆ ਤੇ ਉਹ ਬੰਦਿਆਂ ਨੂੰ ਬੁਰਾ ਭਲਾ ਬੋਲਿਆ ਤੇ ਗਾਲਾਂ ਕੱਢਣ ਲੱਗ ਗਿਆ। ਉਸ ਦੇ ਦਾ- ਦੌਰਾਨ ਉਹਦੇ ਨਾਲ ਇੱਕ ਦੋ ਬੰਦੇ ਹੋਰ ਸੀ, ਇੱਕ ਜਿਹੜਾ ਖਪਤਕਾਰ ਦੀਗਾ ਉਹ ਦੀਗਾ, ਉਹ ਰਲ ਕੇ ਉਹਨੇ ਸਾਡੇ ਬੰਦਿਆਂ ਨੂੰ ਗਾਲਾਂ ਵੀ ਕੱਢੀਆਂ ਤੇ ਅਹ, ਸ- ਸਪੀਕਰ ਲਾ ਕੇ ਉੱਥੇ ਬੋਲਿਆ ਵੀ ਇਹ ਬੰਦਿਆਂ ਨੂੰ ਫੜ ਕੇ ਚੱਕ ਕੇ ਲਿਆਓ, ਇਹਨਾਂ ਨੂੰ ਇੱਥੇ ਚੱਕ ਕੇ ਲਿਆ ਕੇ ਇਹਨਾਂ ਨੂੰ ਬੰਦੀ ਬਣਾਓ। ਉਹਨਾਂ ਨੂੰ ਬੰਦੀ ਬਣਾਇਆ ਗਿਆ ਤੇ ਜਿਹੜੀ ਸਕੂਟਰੀ ਦੀ ਉਹਨਾਂ ਦੀ, ਉਹ ਸਕੂਟਰੀ ਵੀ ਖੋਲੀ ਤੇ ਸਕੂਟਰੀ 'ਚ ਉਹਨਾਂ ਦਾ ਮੀਟਰ ਵੀ ਦੀ, ਹੋਰ ਰਿਕਾਰਡ ਵੀ ਦੀਗਾ ਦਫ਼ਤਰ ਦਾ, ਫਾਈਲਾਂ ਸੀ ਉਹ ਵਿੱਚ ਸਕੂਟਰੀ ਉੱਥੇ ਉਹਨਾਂ ਨੇ ਬੰਦੀ ਬਣਾਈ ਹੋਈ ਆ, ਉਹ ਵੀ ਇੱਕ ਉੱਥੇ ਹੀ ਆਪਦੇ ਕਬਜ਼ੇ 'ਚ ਆ। ਅਸੀਂ ਢਿੰਗੀ ਸਬ ਡਿਵੀਜ਼ਨ 'ਚ ਧਰਨਾ ਦੇ ਰਹੇ ਹਾਂ, ਅ, ਰੋ- ਰੋਸਮਈ ਧਰਨਾ ਸ਼ਾਂਤੀਪੂਰਵਕ ਉਹਦਾ ਪ੍ਰੋਟੈਸਟ ਕਰ ਰਹੇ ਹਾਂ ਵੀ ਸਾਡੇ ਨਾਲ ਕੋਈ ਇਨਸਾਫ ਨਹੀਂ ਹੋਇਆ। ਤੇ ਜਦੋਂ ਅੱਜ ਦੋ ਵਜੇ ਦਾ ਟਾਈਮ ਦੀ, ਹੁਣ ਅੱਜ ਦੋ ਵਜੇ ਤੋਂ ਪੂਰੀ ਉਸ ਦਾ ਕੰਮ ਬੰਦ ਕਰਾਂਗੇ ਤੇ ਕੱਲ੍ਹ ਨੂੰ ਡਿਵੀਜ਼ਨ ਨਾਭਾ ਵਿਖੇ ਐਕਸ਼ਨ ਸਾਹਿਬ ਦੇ ਮੰਡਲ ਵਿਖੇ ਉੱਥੇ ਧਰਨਾ ਦੇਵਾਂਗੇ।
ਇਹ ਕਾਰਨ ਕੀ ਹੋਇਆ ਸੀਗਾ? ਮਿਸਬਿਹੇਵ ਕਿਉਂ ਕੀਤਾ ਸੀ, ਕੀ ਕਾਰਨ ਸੀ?
ਮਿਸਬਿਹੇਵ ਜਿਹੜਾ ਉਹ ਮੀਟਰ ਨੇ ਕਿ ਕੋਈ ਚਿੱਪ ਵਾਲੇ ਮੀਟਰ ਕਹਿੰਦੇ ਨੇ ਜਿਹਨਾਂ ਨੂੰ, ਸਮਾਰਟ ਮੀਟਰ ਨੇਗੇ, ਉਸ ਲੈਵਲ ਤੇ ਉਹਨੇ ਇਹ ਇਹ ਰੱਖ- ਮਸਲਾ ਰੱਖਿਆ ਵੀ ਇਹ ਸਮਾਰਟ ਮੀਟਰ ਮੈਂ ਲਵਾਉਣੇ ਨਹੀਂ ਚਾਹੁੰਦਾ ਤੇ ਲਵਾਉਣਾ ਨਹੀਂ ਚਾਹੁੰਦਾ। ਹਾਲਾਂਕਿ ਜਿਹੜਾ ਬੰਦਾ ਰੋਕ ਰਿਹਾ ਉਹਦੇ ਘਰ 'ਚ ਦੂਜਾ ਮੀਟਰ ਸਮਾਰਟ ਮੀਟਰ ਹੀ ਲੱਗਿਆ ਹੋਇਆ। ਬੰਦ ਆ। ਹੁਣ ਅਸੀਂ ਲੈਟਰ ਲਿਖ ਚੁੱਕੇ ਆ ਉਹਨਾਂ ਨੂੰ, ਕੱਲ੍ਹ ਹੀ ਲੈਟਰ ਕੱਢਤਾ ਜੀ ਐਕਸਲ ਸਾਹਿਬ ਨੂੰ ਵੀ ਅਸੀਂ ਇਹ ਬੰਦ ਕਰਾਂ।
ਉਸ ਖਪਤਕਾਰ ਦੇ ਘਰੇ ਗਏ ਸੀ ਜੀ ਮੀਟਰ ਲਾਉਣ ਵਾਸਤੇ, ਨਾਲੇ ਮੇਰੇ ਜੀਐਸ ਦੇ ਦੋ ਸਾਥੀ ਸੀਗੇ। ਅਸੀਂ ਜਦੋਂ ਪਹਿਲਾਂ ਉਹਨੂੰ ਫੋਨ ਤੇ ਵੀ ਦੱਸਿਆ ਵੀ ਤੇਰਾ ਮੀਟਰ ਬਦਲਣਾ, ਉਹ ਕਹਿੰਦਾ ਜੀ ਬਦਲ ਦਿਓ ਮੀਟਰ ਮੇਰਾ, ਕੋਈ ਗੱਲ ਨਹੀਂ। ਜਦੋਂ ਅਸੀਂ ਮੀਟਰ ਬਦਲਣ ਗਏ, ਉਹ ਕਹਿੰਦਾ ਜੀ ਮੀਟਰ ਨਹੀਂ ਬਦਲਣਾ ਜੀ, ਸਾਡੇ ਕਿਸਾਨ ਜਥੇਬੰਦੀ ਦੇ ਆਗੂ ਆ ਰਹੇ ਨੇ, ਉਸ ਤੋਂ ਬਾਅਦ ਬਦਲਣਾ। ਅਸੀਂ ਕਿਹਾ ਵੀ ਠੀਕ ਹੈ, ਨਹੀਂ ਬਦਲਦੀ। ਫਿਰ ਜਦੋਂ ਕਿਸਾਨ ਜਥੇਬੰਦੀ ਦੇ ਆਗੂ ਆ ਗਏ, ਅਸੀਂ ਉਹਨੂੰ ਕਿਹਾ ਵੀ ਮੀਟਰ ਤਾਂ ਇਹ ਤੇਰਾ ਬਦਲਣਾ ਹੀ ਪੈਣਾਗਾ, ਕਿਉਂਕਿ ਇਹ ਇਹਦੀ ਚੋਰੀ ਫੜੀ ਸੀ ਅਸੀਂ ਉਸ ਮੀਟਰ ਤੇ, ਸਾਨੂੰ ਸ਼ੱਕ ਸੀਗਾ ਵੀ ਉਸ ਮੀਟਰ 'ਚ ਕੋਈ ਗੜਬੜ ਆ ਗਈ। ਪਰ ਉਹ ਬੰਦੇ ਨੇ ਸਾਨੂੰ ਮੀਟਰ ਨਹੀਂ ਬਦਲਣ ਦਿੱਤਾ, ਸਾਡੇ ਨਾਲ ਮਿਸਬਿਹੇਵੀਅਰ ਕੀਤਾ, ਧੱਕੇ ਮਾਰੇ। ਸਾਡਾ ਜਿਹੜਾ ਸਾਧਨ ਸੀਗਾ ਜਿਹਦੇ ਵਿੱਚ ਸਾਡਾ ਸਰਕਾਰ ਸਰਕਾਰੀ ਜਿਹੜੇ ਵੀ ਪਾਰਟੀ ਕੁਦਰਤ ਸਾਰੇ ਉਹਦੇ ਵਿੱਚ ਨੇ, ਮੀਟਰ ਦੋਨੋਂ ਜਿਹੜਾ ਲਾਹਿਆ ਸੀ ਉਹ ਵੀ ਤੇ ਲਾਉਣ ਵਾਲਾ ਮੀਟਰ ਵੀ ਉਹ ਵੀ ਵਿੱਚ ਨੇ। ਉਹਦੇ ਵਿੱਚ ਸਾਰੇ ਕਾਗਜ਼ ਪੱਤਰ, ਸੀਲਾਂ ਵਗੈਰਾ ਸਾਰੀਆਂ ਸਕੂਟਰੀ ਦੇ ਵਿੱਚ ਨੇ, ਜੋ ਖਪਤਕਾਰ ਨੇ ਜ਼ਬਤ ਕਰ ਲਈਆਂ। ਅਸੀਂ ਤਾਂ ਜੀ ਪੁਲਿਸ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਜਿਹੜੀ ਆ ਉਹ ਤੇ ਬਣਦੀ ਕਾਰਵਾਈ ਕੀਤੀ ਜਾਵੇ ਸਖਤ ਤੋਂ ਸਖਤ, ਜਿਹੜੀ ਆ ਉਹਨੂੰ ਉੱਤੇ ਪਰਚਾ ਹੋਵੇ ਤੇ ਉਹਨੂੰ ਜਿਹੜੀ ਹੈਗੀ ਸਜ਼ਾ ਵੀ ਹੋਣੀ ਚਾਹੀਦੀ ਹੈ ਮੁਲਾਜ਼ਮਾਂ ਦੇ ਵਿੱਚ।
ਸਾਡੇ ਇੱਕ ਜੇਈ ਨੇ ਸਤੀਸ਼ ਕੁਮਾਰ ਜੀ, ਉਹਨਾਂ ਨਾਲ ਵੀ ਇਹੀ ਦੁਰਘਟਨਾ ਹੋਈ ਸੀ। ਉਹਨਾਂ ਨਾਲ ਵੀ ਖਪਤਕਾਰਾਂ ਵੱਲੋਂ ਬਦਸਲੂਕੀ ਕਰੀ ਗਈ ਸੀ, ਉਹਨਾਂ ਨੂੰ ਮਾਰਨ ਤੱਕ ਦੀ ਕੋਸ਼ਿਸ਼ ਕਰੀ ਗਈ ਸੀ। ਉਹਦੇ ਵਿੱਚ ਜੀ ਅਸੀਂ ਜਿਹੜੀ ਅਹ, ਚੌਂਕੀ ਪੈਂਦੀ ਹੈ ਸੀਟਾਂ ਵਾਲਾ, ਉੱਥੇ ਦਰਖਾਸਤ ਵੀ ਦਿੱਤੀ, ਪਰ ਅੱਜ ਤੱਕ ਉਹਦੀ ਕੋਈ ਕਾਰਵਾਈ ਨਹੀਂ ਹੋਈ। ਇਸੇ ਸਵਾਲ ਵਿੱਚ ਜਿਹੜਾ ਕੱਲ ਘਟਨਾਕ੍ਰਮ ਹੋਇਆ, ਇਹਦੇ ਵਿੱਚ ਅਸੀਂ ਚੌਂਕੀ ਗਲਵੱਟੀ ਨੂੰ ਇਸ ਦੇ ਸੰਬੰਧ ਵਿੱਚ ਲੈਟਰ ਵੀ ਦਿੱਤਾ ਜੀ। ਉਹਨਾਂ ਨੇ ਸਾਡੇ ਤੋਂ ਦੋ ਵਜੇ ਤੱਕ ਦਾ ਸਮਾਂ ਮੰਗਿਆ, ਪਰ ਉਹਦੇ ਉੱਤੇ ਕੋਈ ਕਾਰਵਾਈ ਨਹੀਂ ਹੁਣ ਤੱਕ ਕਰੀ। ਹਜੇ ਤੱਕ ਸਾਨੂੰ ਸਿਰਫ ਇਹੀ ਆਸ਼ਵਾਸਨ ਦਿੱਤਾ ਜਾ ਰਿਹਾ ਵੀ ਤੁਹਾਡਾ ਬਹਿ ਕੇ ਸਮਝੌਤਾ ਕਰਾ ਦਿੰਦੇ ਹਾਂ। ਹਾਲਾਂਕਿ ਜਦੋਂ ਉਹ ਸਾਡੇ ਜੇਈ ਨੂੰ ਮਾਰਨ ਹੀ ਪੈ ਗਏ, ਸਾਡੇ ਨਾਲ ਦੇ ਮੁਲਾਜ਼ਮਾਂ ਨੂੰ ਮਾਰਨ ਪੈ ਗਏ, ਇਹ ਤੋਂ ਉੱਪਰ ਹੋਰ ਕੀ ਹੋ ਸਕਦਾ ਸਾਡੇ ਜਥੇਬੰਦੀ ਦਾ? ਇਸ ਲਈ ਸਾਡਾ ਤਾਂ ਇਹਦੇ ਇਹਦੇ ਉੱਪਰ ਪੂਰਾ ਰੋਸ਼ ਆ ਵੀ ਇਹਨਾਂ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ।
ਮਾਮਲਾ ਮੀਟਰ ਚੇਂਜ ਕਰਨ ਦਾ ਸੀਗਾ। ਜੋ ਵਿਅਕਤੀ ਢਿੱਗੀ ਪਿੰਡ ਦਾ, ਉਹਦਾ ਮੀਟਰ ਚੇਂਜ ਕਰਨ ਆਇਆ ਸੀਗਾ ਬਿਜਲੀ ਬੋਰਡ ਡਿਪਾਰਟਮੈਂਟ, ਜਿਹਦੇ ਕੰਮ ਦੇ ਵਿੱਚ ਵਿਘਨ ਪਾਈ ਹੈ ਪਿੰਡ ਵਾਲਿਆਂ ਨੇ। ਉਹ ਜਿਹੜਾ ਵਿਅਕਤੀ ਹੈ ਜਿਹਦੇ ਘਰ ਬਿਜਲੀ ਬੋਰਡ ਡਿਪਾਰਟਮੈਂਟ ਦੇ ਅ, ਮੁਲਾਜ਼ਮ ਪਹੁੰਚੇ ਸੀ, ਉਹ ਢਿੱਗੀ ਪਿੰਡ ਦਾ ਵਿਅਕਤੀ ਹੈ, ਜਿਹਦੇ ਪਹਿਲਾਂ ਜਿਹੜਾ ਮੀਟਰ ਲੱਗਿਆ ਹੋਇਆ ਹੈ ਉਹਦੇ ਨਾਲ ਮਤਲਬ ਕੁਝ ਟੈਕਨੀਕਲ ਫਾਲਟ ਸੀਗਾ, ਜਿਹਦੇ ਕਰਕੇ ਬਿਜਲੀ ਬੋਰਡ ਡਿਪਾਰਟਮੈਂਟ ਉਹਨੂੰ ਚੇਂਜ ਕਰਨਾ ਚਾਹੁੰਦਾ ਸੀ। ਹਾਂਜੀ, ਮੀਟਰ ਬਦਲਣ ਨੂੰ ਲੈ ਕੇ ਮਾਮਲਾ ਵਧਿਆ, ਕਿਉਂਕਿ ਨਵਾਂ ਮੀਟਰ ਬਿਜਲੀ ਬੋਰਡ ਡਿਪਾਰਟਮੈਂਟ ਦੇ ਜਿਹੜੇ ਮੁਲਾਜ਼ਮ ਹੈ ਉਹ ਲਗਾ ਰਹੇ ਸੀ, ਬਟ ਉਹ ਨਹੀਂ ਲਗਾਉਣ ਦੇ ਰਹੇ ਸੀ ਵਿਅਕਤੀ।
ਕਿਹਦੇ ਕਿਹਦੇ ਖਿਲਾਫ ਹੁਣ ਕਰ ਰਹੇ ਹੋ ਜੀ ਪੜਤਾਲ ਤੋਂ ਬਾਅਦ ਮਾਮਲਾ ਦਰਜ?
ਇਹ ਜਿਹੜਾ ਮਾਮਲਾ ਹੈ, ਪੜਤਾਲ ਤੋਂ ਬਾਅਦ ਕੈਲਾਸ਼ ਚੰਦ ਨਾਮ ਦਾ ਇੱਕ ਵਿਅਕਤੀ ਹੈ ਜੋ ਖਪਤਕਾਰ ਸੀਗਾ।